ਆਪਣਾ rabby bhatia, ਤੁਸੀਂ ਵੇਖ ਰਹੇ ਹੋ R B India T V news. ਅੱਜ ਅਸੀਂ nakodar ਦੇ ਜਲੰਧਰ ਰੋਡ ਤੇ ਖੜੇ ਹਾਂ, ਬਿਲਕੁਲ ਬੱਸ ਸਟੈਂਡ ਦੇ ਸਾਹਮਣੇ ਨੈਸ਼ਨਲ ਕਾਲਜ ਦੇ ਮੋਹਰੇ, ਔਰ ਤੁਹਾਨੂੰ ਇੱਕ ਚੀਜ਼ ਦਿਖਾ ਰਹੇ ਹਾਂ, nakodar ਸ਼ਹਿਰ ਦਾ ਜਿਹੜਾ ਇੱਕ ਟੌਪ ਦਾ ਕੰਮ ਕੀਤਾ ਹੋਇਆ ਨਗਰ ਕੌਂਸਲ ਦਾ, ਇਹ ਤੁਹਾਨੂੰ ਇਹ ਦਿਖਾ ਰਹੇ ਹਾਂ। ਮੈਂ ਕਹੂੰਗਾ ਕੈਮਰਾ ਪਰਸਨ ਨੂੰ ਇਹ ਜਿਹੜੇ ਸਾਰਾ ਰੋਡ ਦਿਖਾਇਆ ਜਾਵੇ। ਦੇਖ ਲਓ ਕਿਵੇਂ ਜਿਹੜਾ ਰੋਡ ਬੈਠ ਗਿਆ ਆ ਔਰ ਘੱਟੋ ਘੱਟ ਪੰਜ ਛੇ ਫੁੱਟ ਜਿਹੜਾ ਇਹ ਰੋਡ ਜਿਹੜਾ ਵਿੱਚ ਡਿੱਗ ਪਿਆ ਆ ਔਰ ਰਸਤਾ ਸਾਰਾ ਬੰਦ ਹੋ ਗਿਆ ਆ, ਲੋਕ ਬੜੇ ਪਰੇਸ਼ਾਨ ਹੋ ਰਹੇ ਆ। ਅਸੀਂ ਇੱਥੇ ਭਾਜੀ ਹੁਣੀ ਖੜੇ ਆ। ਅ, ਭਾਜੀ, ਕੀ ਕਿਵੇਂ ਘਟਨਾ ਹੋਈ ਹੈ ਸਾਰੀ ਇਹ?
ਇਹ ਰਾਤੀ ਅੱਠ ਕੁ ਵਜੇ ਟਰਾਲੀ ਲੰਘਦੀ ਪਈ ਸੀ ਰੇਤਾ ਵਾਲੀ, ਉਹਦੇ ਨਾਲ ਹੋਇਆ, ਇੱਥੋਂ ਵਿੱਚ ਧੱਸ ਗਈ ਸੜਕ। ਗੱਲ ਕਰੀਏ,
ਭਾਜੀ, ਜਦੋਂ ਸਾਨੂੰ ਯਾਦ ਹੈ ਜਦੋਂ ਇਹ ਸੜਕ ਬਣ ਰਹੀ ਸੀ, ਤੁਸੀਂ ਇੱਕ ਨਗਰ ਕੌਂਸਲ ਨੂੰ ਸਵਾਲ ਵੀ ਕੀਤੇ ਸੀ ਵੀ ਇਹ ਰੋਡ ਜਿਹੜੀ ਇਹ ਕਾਮਯਾਬ ਨਹੀਂ ਰਹਿਣੀ।
ਅਸੀਂ ਆਪਣੇ ਵੱਲੋਂ ਸਾਨੂੰ ਜੋ ਲੱਗਿਆ ਸੀ ਅਸੀਂ ਕਿਹਾ ਸੀ, ਬਟ ਉਹ ਹੋ ਕੇ ਹੀ ਰਿਹਾ ਉਹ।
ਜੀ ਜੀ। ਇਹ ਸਾਡੇ ਨਾਲ ਅੰਕਲ ਜੀ ਇੱਥੇ ਇਹਨਾਂ ਨੇ ਸਾਰੇ ਸਾਰੇ ਦੁਕਾਨਦਾਰ ਆ ਇੱਥੋਂ ਦੇ ਤੇ ਜਿਨ੍ਹਾਂ ਨੇ ਹਾਲਾਤ ਦੱਸ ਰਹੇ। ਅੰਕਲ ਜੀ, ਵੀ ਕਿਵੇਂ ਦੇਖਦੇ ਹੋ ਇਹ ਜਿਹੜੇ ਜਿਹੜਾ ਕੰਮ ਕੀਤਾ ਗਿਆ ਹੋਇਆ ਵਾ?
ਬਹੁਤ ਗਲਤ ਕੰਮ ਹੋਇਆ, ਇਹ ਠੀਕ ਨਹੀਂ ਹੋਇਆ।
ਤੇ ਤੁਹਾਨੂੰ ਇਹ ਇਹ ਜਿਹੜਾ ਇਹ ਵਧੀਆ ਲੱਗ ਰਿਹਾ ਇਹ ਜਿਹੜਾ ਸੜਕ ਬਣੀ ਸ਼ਹਿਰ ਦੀ?
ਨਹੀਂ ਨਹੀਂ, ਵਧੀਆ ਨਹੀਂ, ਠੀਕ, ਗਲਤ ਆ।
ਤੇ ਜਿਵੇਂ ਲੋਕ ਵੀ ਦੇ ਦੱਸ ਤੁਹਾਨੂੰ ਦੱਸ ਦਈਏ ਵੀ ਪਰੇਸ਼ਾਨ ਜਿਹੜੇ ਹੋਏ ਪਏ ਆ ਸ਼ਹਿਰ ਦੇ ਕੰਮ ਤੋਂ, ਤੇ ਲੋਕ ਕਾਫੀ ਜ਼ਿਆਦਾ ਜਿਹੜੇ ਪਰੇਸ਼ਾਨ ਹੋਏ ਪਏ ਆ, ਆਵਾਜਾਈ ਸਾਰੀ ਬੰਦ ਹੋ ਗਈ ਇੱਕ ਸਾਈਡ ਦੀ। ਤੇ ਮੈਂ ਕਹਾਂਗਾ ਵੀ ਇਹ ਜਿਹੜੇ ਨਗਰ ਕੌਂਸਲ ਦੇ ਔਰ ਵੀ ਹਲਕਾ ਵਿਧਾਇਕ ਇੰਦਰਜੀਤ ਕੌਰ ਮਾਨ, ਉਹਨਾਂ ਨੂੰ ਇਹ ਸਾਰਾ ਮੌਕਾ ਦੇਖਣਾ ਚਾਹੀਦਾ ਆ ਵੀ ਇਹ ਜਿਹੜੇ ਹਾਲਾਤ ਬਣ ਗਏ ਆ ਤੇ ਕਿਉਂ ਇਹ ਜਿਹੜਾ ਕੰਮ ਜਿਹੜਾ ਕਰਪਸ਼ਨ ਹੋਈ ਆ ਇਹ ਸਾਰੀ। ਤੁਸੀਂ ਦੇਖ ਸਕਦੇ ਆ ਵੀ ਹਾਲਾਤ ਬਹੁਤ ਜ਼ਿਆਦਾ ਮਾੜੇ ਆ ਰੋਡ ਦੇ। ਤੇ ਤੁਸੀਂ ਵੇਖ ਰਹੇ ਹੋ R B India T V.